ਕਹਿੰਦੇ ਬਾਈ ਆਡਿਟ ਹੀ ਚੱਲ ਰਹੀ ਹੈਗੀ ਸਟੋਰ ਦੀ, ਤੇ ਮੁੰਡੇ ਕਹਿੰਦੇ ਚਮਗਿੱਦੜ ਬਣੇ ਫਿਰਦੇ ਹੈਗੇ। ਦੇਖ ਲਓ ਕਿੱਧਰ ਕਿੱਧਰ ਚੜ੍ਹੇ ਫਿਰਦੇ ਹੈਗੇ। ਉਹ ਅੰਜਨੀ ਜੀ, ਤੇ ਇੱਧਰ ਹੈ ਸਾਡਾ ਹੈਰੀ, ਤੇ ਆਹ ਪਰਚੇ ਸਾਡੇ ਹੱਥ 'ਚ ਹੈਗੇ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। 8 ਵੱਜ ਗਏ ਜੀ ਤੇ ਰਾਤ ਦੇ ਹੀ ਕੰਮ ਕਰੀ ਜਾਂਦੇ ਆਂਗੇ। 24 ਘੰਟੇ ਹੋ ਗਿਆ ਵਰਦੀ ਪਾਈ ਨੂੰ। ਕੱਲ੍ਹ ਮੈਂ ਵਾਲ ਕਟਾ ਕੇ ਆਇਆ ਸੀ, ਮੈਂ ਕਿਹਾ ਚੱਲ ਆ ਸ਼ਾਮ ਨੂੰ ਘਰੇ ਜਾ ਕੇ ਨਹਾ ਲਾਂਗੇ। ਉਦੋਂ ਦਾ ਉਵੇਂ ਹੀ ਫਿਰਦਾਗਾ ਜਦੋਂ ਦੇ ਵਾਲ ਕਟਾ ਕੇ ਆਇਆ। ਤੇ ਹਜੇ ਵੀ ਕੰਮ ਚੱਲੀ ਜਾਂਦਾਗਾ, ਪਤਾ ਨਹੀਂ ਕਦੋਂ ਵਿਹਲੇ ਹੋਵਾਂਗੇ ਤੇ ਫਿਰ ਘਰੇ ਨਹਾਉਣ ਧੋਣ ਜਾਵਾਂਗੇ। ਆਪਾਂ ਦੇਖ ਲਓ, ਐਂ ਫਿਰਦਾਗਾ। ਕੱਲ੍ਹ ਸਟੋਰ ਖੁੱਲ੍ਹਿਆ, ਹਜੇ ਕੋਈ ਨਹੀਂ ਆਇਆ, 8 ਵਜੇ ਹੋਏ ਹੈਗੇ। 9 ਵੱਜ ਗਏ ਬਈ ਤੇ ਆਪਾਂ ਚੱਲੇ ਘਰੇ ਅੰਜਨੀ ਵਾਲੀ ਬਾਈਕ ਤੇ। ਨਹਾ ਧੋ ਕੇ ਆਉਣੇ ਆ, ਲਿਬੜੇ ਪਏ ਆ ਜਮਾਂ। ਟਾਈਮ ਹੋ ਗਿਆ ਬਾਈ 9:30 ਤੇ ਹੁਣ ਮੈਂ ਰੈਸਟ ਵੀ ਕਰਨੀ ਹੈਗੀ ਤੇ ਕੱਲ੍ਹ ਵਾਲਾ vlog ਵੀ ਐਡਿਟ ਕਰਨਾਗਾ ਤੇ ਜਿੰਮ ਤਾਂ ਮੈਨੂੰ ਲੱਗਦਾ ਅੱਜ ਮੇਰੀ ਲੱਗੀ ਪਈ ਆ। ਤੇ 12 ਵਜੇ ਮੁੜ ਕੇ ਸਟੋਰ ਤੇ ਜਾਣਾਗਾ। 9 ਤੋਂ 3 ਘੰਟੇ ਛੁੱਟੀ ਮਿਲੀ ਹੈਗੀ ਤੇ 12 ਵਜੇ ਹੁਣ ਦੁਬਾਰੇ ਫੇਰ ਜਾਣਾ। ਕੇਰਾਂ ਤਾਂ ਹੁਣ ਰੈਸਟ ਵੀ ਕਰਦਾ ਤੇ ਨਾਲ ਨਾਲ ਵੀਡੀਓ ਐਡਿਟ ਕਰਦਾ। ਦੇਖੂੰਗਾ ਜੇ ਸਰੀਰ ਜਿਹਾ ਕਾਇਮ ਜਿਹਾ ਹੋਇਆ ਤਾਂ ਜਿੰਮ ਜਾਵਾਂਗੇ ਤੇ ਨਹੀਂ ਫਿਰ ਕੱਲ੍ਹ ਨੂੰ ਸਹੀ। ਆਏ ਸੀਗੇ ਜੀ ਜਿੰਮ ਲਾਉਣ, ਜਿੰਮ ਲਾ ਕੇ ਬਾਹਰ ਨਿਕਲੇ, ਦੇਖਿਆ ਤਾਂ ਮੀਂਹ ਆਈ ਜਾਂਦਾ। ਮੀਂਹ ਜ਼ਿਆਦਾ ਨਹੀਂ ਹੈਗਾ, ਪਰ ਕਿਣਮਣ ਕਣੀ ਜਿਹੀ ਹੋਈ ਜਾਂਦੀ ਆ। ਦੇਖੋ, ਜ਼ਿਆਦਾ ਨਹੀਂ ਤਾਂ ਹੈਗੀ, ਪਰ ਮੌਸਮ ਪੂਰਾ ਖਰਾਬ ਹੀ ਹੈਗਾ। ਐ ਨਹੀਂ ਪਤਾ ਕਿੰਨਾ ਕੁ ਆਊਗਾ ਮੀਂਹ। ਠੰਡਾ ਠੰਡਾ ਹੋਇਆ ਪਿਆ ਪੂਰਾ, ਚਿਲਡ ਮੌਸਮ, ਚਿੱਲ ਮੂਡ। ਮੀਂਹ ਆਈ ਜਾਂਦਾ ਬਾਈ ਤੇ ਮੈਂ ਪੁੱਠੇ ਪੰਗੇ ਲੈਣ ਗੱਡੀ ਸਿੱਖਣ ਜਾਈ ਜਾਂਦਾ ਗਾ। ਲੈਣਾ ਤਾਂ ਮੈਂ ਪੰਗਾ ਹੀ ਆ। ਕਿਵੇਂ ਚਾਚਾ, ਠੀਕ ਆ? ਤੇ ਅੰਜਨੀ ਮਹਾਰਾਜ ਜੀ ਦੇ ਹੱਥ 'ਚ ਹੈਗਾ ਇਹ ਚੀਜ਼, ਕਹਿੰਦੇ।
ਪਰਚੇ ਗਿਣੋ ਜੀ।
ਆ ਇੰਨੇ ਇੰਨੀਆਂ ਆਈਟਮਾਂ ਮਿਸਿੰਗ ਹੈ ਜੀ, ਤੇ ਇਹਨੂੰ ਹੁਣ ਲੱਭਣਾਗਾ ਸਾਰੇ ਸਟਾਕ 'ਚੋਂ।
ਆ ਨੌ ਪਰਚੇ ਨੇ। ਕੁੱਲ ਆਈਟਮਾਂ ਮਿਸਿੰਗ ਨੇ 368।
ਸਾਡੀ ਜਾਨ ਕੜਿੱਕੇ 'ਚ ਫਸੀ ਰਹਿੰਦੀ ਆ ਕਿਸੇ ਨਾ ਕਿਸੇ ਪਾਸੇ। ਕਹਿੰਦੇ ਬਾਈ ਆਡਿਟ ਹੀ ਚੱਲ ਰਹੀ ਹੈਗੀ ਸਟੋਰ ਦੀ, ਤੇ ਮੁੰਡੇ ਕਹਿੰਦੇ ਚਮਗਿੱਦੜ ਬਣੇ ਫਿਰਦੇ ਹੈਗੇ। ਦੇਖ ਲਓ ਕਿੱਧਰ ਕਿੱਧਰ ਚੜ੍ਹੇ ਫਿਰਦੇ ਹੈਗੇ। ਉਹ ਅੰਜਨੀ ਜੀ, ਤੇ ਇੱਧਰ ਹੈ ਸਾਡਾ ਹੈਰੀ, ਤੇ ਆਹ ਪਰਚੇ ਸਾਡੇ ਹੱਥ 'ਚ ਹੈਗੇ। ਤੇ ਮੈਂ ਇੱਧਰ ਦਾਸ ਆਪ ਖੁਦ ਬੇਨਤੀ ਕਰਦਾ, ਆਊਟਲੈਟ 'ਚ ਲੱਗੇ ਮੁੰਡੇ ਕਹਿੰਦੇ ਸਾਰਾ ਦਿਨ ਏਸੀ 'ਚ ਬੈਠੇ ਰਹਿੰਦੇ ਹੈਗੇ। ਚੱਲ ਸ਼ੁਕਰ ਆ ਪੱਖੇ ਲੱਗੇ ਆ ਸਟਾਕ ਨੂੰ, ਹਵਾ ਆਉਂਦੀ ਆ ਇਹਨਾਂ ਦੀ, ਇੰਨਾ ਕੁ ਕੰਮ ਲੋਟ ਹੈਗਾ। ਪਰ ਐਂ ਬਈ ਉਹ ਉਧਰੋਂ ਲੱਗੇ ਆ ਉੱਪਰੋਂ ਤੇ ਐ ਨੂੰ ਜਾਣਾਗਾ, ਫਿਰ ਇੱਧਰ ਨੂੰ ਜਾਣਾਗਾ। ਆ ਮਾਲ ਲੱਭੀ ਜਾਂਦੇ ਆਗੇ।
ਹੋ ਗਏ ਜੀ ਵਿਹਲੇ, ਚੱਲੀਏ ਘਰਾਂ ਨੂੰ। ਸਟਾਕ 'ਚ ਸਾਰਾ ਦਿਨ ਬਾਈ ਬੜੀ ਮਗਜਮਾਰੀ ਹੁੰਦੀ ਹੈਗੀ। ਇੱਕ ਤਾਂ ਗਰਮੀ ਬਾਹਲੀ ਹੈਗੀ ਤੇ ਉੱਪਰ ਸਟਾਕ ਲੱਭਣਾ, ਆਡਿਟ ਚੱਲੀ ਜਾਂਦੀ ਸੀਗੀ ਸਟੋਰ ਦੀ, ਬੜਾ ਕੰਮ ਖਰਾਬ ਹੁੰਦਾ ਗਾ। ਆ ਗਏ ਜੀ ਘਰ ਕੋਲੇ ਤੇ ਨੀਂਦ ਅੱਜ ਮਸਾਂ ਹੀ ਪੂਰੀ ਹੋਊਗੀ। ਪਹਿਲਾਂ ਇੱਕ ਦਿਨ ਲਾਇਆ ਸਟੋਰ ਤੇ, ਫਿਰ ਰਾਤ, ਫੇਰ ਇੱਕ ਦਿਨ ਲਾਇਆ। ਅੱਜ ਘਰੇ ਤੇ ਕੱਲ ਨੂੰ ਫੇਰ ਇੱਕ ਸਟੋਰ ਦੀ ਆਡਿਟ ਆ, ਦੇਖਦੇ ਆ ਕੀ ਬਣਦਾ। ਗੁੱਡ ਨਾਈਟ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।